ਬਸ ਬਹੁਤ ਹੋਊਗਾ, ਪਾਤਾ ਪਹਿਲਾਂ ਇੱਕ ਬੱਠਲ ਜਿਹਾ। ਇੱਕ ਚਾਹ ਧਰਦੀ ਆ, ਚਾਹ ਦਾ ਟਾਈਮ ਹੋਣ ਵਾਲਾ। ਇੱਥੇ ਤਾਂ ਕੱਟੀਆਂ ਜਿਹੀਆਂ ਬੰਨੂਗੀ, ਉਧਰ ਪਾਇਆ ਜਾਂਦਾ ਨੀਰਾ। ਕਿਵੇਂ ਆ ਬੇਬੇ?
ਠੀਕ ਹੈ ਪੁੱਤ।
ਚਾਹ ਧਰਦੀ ਸੀਗੀ, ਨੀਰਾ ਜਿਹਾ ਤਾਂ ਪਾਇਆ ਹੀ ਹਰਾ ਜਿਹਾ ਤਾਂ ਕੱਟੀਆਂ ਜਿਹੀਆਂ ਵਾਸਤੇ ਇੱਧਰ।
ਮਾੜਾ ਜਿਹਾ ਦਮ ਲੈ ਲਾ।
ਦਮ ਚੜ ਗਿਆ।
ਬਈ ਇਹ ਕਿ ਪਿੰਡ ਦੇ?
ਬਈਏ ਨੇ।
ਧੀਏ ਪਿੰਡ ਦੇ ਤੋਂ ਲਵਾ ਲਾਂਦੇ, ਗਰੀਬਾਂ ਨੂੰ ਕੋਈ ਦੋ ਆਨੇ ਬਣ ਜਾਂਦੇ।
ਹੋਰ ਬੇਬੇ।
ਹਨਾ, ਐਂ ਮੈਂ ਸੋਚਦੀ ਸੀਗੀ।
ਹੂੰ, ਬਈਏ ਨੇ ਮੈਨੂੰ ਲੱਗਦਾ ਆਪਣੇ ਤਾਂ।
ਤੇ ਬਈਏ ਐ ਪਿੰਡ ਦੇ ਦਾ ਆਪਣਾ ਫਿਰ ਵੀ ਪਿੰਡ ਦਾ ਤਾਂ ਪਿੰਡ ਦਾ ਹੀ ਹੁੰਦਾ ਹੈ।
ਹੂੰ, ਐਂ ਤਾਂ ਹੈਗਾ।
ਹਨਾ, ਕੋਈ ਕੰਮ ਹੈ ਆਪਾਂ ਜਾਵਾਂਗੇ ਉਹਨਾਂ ਨੂੰ ਕੱਖਾਂ ਨੂੰ ਵੀ ਕਹਿ ਸਕਦੇ ਆ, ਕਰਕੇ ਵੀ ਪਾ ਸਕਦੇ ਆ ਪਸ਼ੂਆਂ ਨੂੰ ਉਤਰ ਕੇ।
ਹਾਂ ਹੋਰ, ਐਂ ਤਾਂ ਕੰਮ ਧੰਦਾ ਕਰਾ ਜਾਂਦੇ ਆ ਨਾ ਪਿੰਡ ਦੇ ਤਾਂ ਫਿਰ ਵੀ।
ਹਾਂ, ਕੋਈ ਰੇਹ ਪਾਉਣੀ ਹੈ, ਕੋਈ ਉਹ ਕਰਨਾ ਹੈ, ਪੱਟ ਪਟਈਆ ਕਰਨਾ ਦੇਖ ਹਨਾ, ਤੇ ਪਿੰਡ ਦੇ ਫਿਰ ਵੀ ਕੰਮ ਆ ਜਾਂਦੇ ਨੇ।
ਹਾਂ ਹਾਂ,
ਇਹਦਾ ਕੀ ਹੈ, ਤਾਂ ਉੱਡ ਜਾਣਗੇ।
ਇਹ ਕਹਿੰਦੇ ਉੱਥੇ ਕਿਸੇ ਦਿਨ ਲਾਉਂਦੇ ਸੀਗੇ ਬਈਏ ਝੋਨਾ, ਤੇ ਕਹਿੰਦੇ ਫਿਰ ਅਸੀਂ ਵੀ ਕਹਿਤਾ ਵੀ ਚੱਲ ਆ ਜਾਓ ਥੋੜਾ ਜਿਹਾ, ਬਾਕੀ ਤਾਂ ਸ਼ਾਇਦ ਇਹਨੂੰ ਪਤਾ ਪਿੰਡ ਦਾ ਤੇ ਲਵਾਉਣ ਥੋੜਾ ਬਹੁਤਾ।
ਹੂੰ। ਫਿਰ ਹੁਣ ਪਿੰਡ ਦੇ ਤੋਂ ਲਵਾ ਲਓ ਜਿਹੜਾ ਰਹਿ ਗਿਆ। ਹਾਂ ਹਾਂ, ਹੋਰ ਆ, ਪਿੰਡ ਦਾ ਤਾਂ ਪੁੱਤ ਪਿੰਡ ਦਾ ਹੀ ਹੁੰਦਾ।
ਹਾਂ, ਸਰਦਾ ਨਹੀਂ ਐਵੇਂ ਲੱਗਦਾ ਹਨਾ।
ਤੇ ਮੈਂ ਤੈਨੂੰ ਐਂ ਕਹਿਨੀ ਆ, ਤੇ ਇਹ ਨਾ ਚਾਹ ਥੋੜੀ ਪੀਂਦੇ ਨੇ।
ਹੋਰ ਹਾਂ, ਪੀਂਦੇ ਨੇ ਵਧੀਆ ਹਨਾ।
ਹਾਂ, ਤੇ ਪੀਂਦੇ ਆ ਵਧੀਆ।
ਹਾਂ ਥੋੜੀ ਜਿਹੀ।
ਤੇ ਐਂ ਧੀਏ ਇਹਨਾਂ ਵਿਚਾਰੇ ਤਾਂ ਮਿੰਟ ਚਲਾ ਆਉਂਦੇ ਨੇ ਤਾਂ।
ਹਾਂ,
ਤੇ ਤੂੰ ਚਾਹ ਨਾ ਥੋੜਾ ਜਿਹਾ ਪਾਣੀ ਪਾ ਕੇ ਤੇ ਵਧੀਆ ਇਹਨਾਂ ਨੂੰ ਕੱਪ ਕੱਪ ਚਾਹ ਦਾ ਕਰਕੇ ਦੇ।
ਨਾ ਬਸ ਧਰਦੀ ਆ ਬੇਬੇ, ਚਾਹ ਧਰਦੀ ਆ।
ਹਾਂ, ਇਹ ਤਾਂ ਘੱਟ ਪੀਂਦੇ ਆ ਚਾਹ।
ਆਪਣੀ ਤਾਂ ਪਿੰਡ ਵਾਲਿਆਂ ਦੀ ਗੱਡੀ ਰੁੜਦੀ ਚਾਹ ਬਿਨਾਂ ਤਾਂ।
ਹੋਰ ਆਪ ਜਦੋਂ ਆਪਾਂ ਤਾਂ ਕਹਿ ਕਹਿ ਬਾਟੀਆਂ ਪੀ ਲੈਂਦੇ ਆਂਗੇ।
ਆਪਾਂ ਤਾਂ ਬਾਹਲੀ ਪੀਂਦੇ ਆ।
ਹੋਰ ਹਾਂ ਹਾਂ ਹਾਂ, ਕੜਾਹੀ ਕੜੂਹੀ ਫਿਰ ਦੱਸਿਆ?
ਹੋਰ ਆਪਾਂ ਤਾਂ ਬਾਹਲੀ ਪੀਂਦੇ ਆ। ਆਪਣੇ ਝੋਨਾ ਲਾਉਣ ਵਾਲੇ ਵੀ ਜ਼ਿਆਦਾ ਪੀਂਦੇ ਥੋੜੀ ਜਿਹੀ ਚਾਹ। ਪਤਾ ਨਹੀਂ, ਉਹ ਤਾਂ ਨਹੀਂ ਕੁਛ ਕਿਹਾ, ਗੱਲ ਹੀ ਨਹੀਂ ਹੋਈ ਕੋਈ ਹਜੇ ਤਾਂ।
ਫਿਰ ਕੜਾਹੀ।
ਚਾਹ ਚਾਹ ਕਿਹਾ ਸੀ ਕੱਲੀ।
ਅੱਛਾ, ਪਹਿਲਾਂ ਚਾਹ ਫੜਾ ਦੇ ਫਿਰ, ਊਂ ਤਾਂ ਚਾਹ ਦੇ ਨਾਲ ਹੀ ਹੁੰਦੀ ਹੈ ਕੜਾਹੀ।
ਪੁੱਛ ਲੈਣੀ ਆ ਫਿਰ ਕੜਾਹੀ ਵਾਲੀ ਤੋਂ। ਪੁੱਛ ਲੈਣੀ ਆ ਫੋਨ ਕਰਕੇ।
ਜਾਂ ਫਿਰ ਦੂਜੀ ਵਾਰ ਦੀ ਚਾਹ ਨਾ ਫੜਾ ਦੇ।
ਐਂ ਕਰ ਲਾਂਗੇ, ਐਂ ਕਰ ਲਾਂਗੇ।
ਹਨਾ। ਹਾਂ, ਕੜਾਹੀ ਫਿਰ ਖਾਜੀ ਦੀ ਜ਼ਰੂਰੀ ਹੈ ਪੁੱਤ। ਇਹ ਤਾਂ ਆਪਾਂ ਬਣਾਉਨੇ ਆ।
ਹਾਂ, ਇਹ ਤਾਂ ਹੈਗਾ। ਹਰ ਵਾਰੀ ਬਣਾਉਣੇ ਹੈਗੇ, ਅੱਜ ਤਾਂ ਕੁਛ ਦੱਸਿਆ ਹੀ ਨਹੀਂ, ਮੈਂ ਕਿਹਾ ਪਤਾ ਨਹੀਂ।
ਹੋਰ। ਅੱਛਾ,
ਹਾਂ
ਕੁਛ ਇਹ ਖਾਂਦੇ ਇਹ ਜਿਹੇ ਨੇ ਆਪਣੇ ਪਿੰਡਾਂ 'ਚ ਤਾਂ ਖਾ ਲੈਂਦੇ ਨੇ।
ਹਾਂ ਹਾਂ, ਜਾਂ ਉਧਰੋਂ ਨਾ ਦੂਜੇ ਘਰ ਵਾਲਿਆਂ ਤੋਂ ਨਾ ਆ ਗਈ ਹੋਵੇ ਹਨਾ।
ਇਹ ਤਾਂ ਊਂ ਹੀ ਮੱਥਾ ਟੇਕ। ਹਾਂ, ਨਹੀਂ ਫਿਰ ਐਂ ਕਰਿਓ, ਥੋੜਾ ਜਿਹਾ ਬਦਾਣਾ ਮੰਗਾ ਲਿਓ ਬਣੀਆਂ ਤੋਂ, ਉਹ ਪਾ ਕੇ ਕੌਲੀਆਂ 'ਚ ਦੇ ਦੇ।
ਐਂ ਕਰ ਲਾ। ਹਾਂ, ਪੁੱਛ ਲੈਣੇ ਵੀ ਭਾਈ ਜੇ ਕੜਾਹੀ ਆ ਗਈ ਤਾਂ।
ਮਿੱਠਾ ਬਾਬੇ ਦਾ ਮੱਥਾ ਟੇਕਦੀ ਤੇ ਕੌਲੀਆਂ 'ਚ ਪਾ ਕੇ ਬਦਾਣਾ ਦੇ ਦੇ।
ਹਾਂ ਹਾਂ, ਐਂ ਕਰ।
ਚੰਗਾ। ਹਾਂ, ਐਂ ਕਰ ਲਈ।
ਚੱਲ ਫਿਰ ਮੈਂ ਚਾਹ ਧਰਾਂ ਬੇਬੇ।
ਬਣਾ ਦੇ, ਵਧੀਆ ਚਾਹ ਬਣਾ ਦੇ ਉਹਨਾਂ ਨੂੰ।
ਹਾਂ।
ਮੈंने 2 ਦਿਨ ਪਹਿਲਾਂ ਫੋਨ ਕਰਿਆ ਸੀਗਾ, ਅੱਜ ਮੇਰੇ ਕੋਲ ਟਾਈਮ, ਅੱਜ ਜਾ ਹੀ ਆਉਣੀ ਆ। ਬੇਬੇ ਨਾਲ ਗੱਲ ਤਾਂ ਹੋਈ ਵੀ ਆ, ਐਂ ਤਾਂ ਨਹੀਂ ਕਹੂਗੀ ਵੀ ਬਿਨਾਂ ਦੱਸਿਆ ਆ ਗਈ। ਚੱਲ ਦੇਖੀ ਜਾਊ। ਬੇਬੇ ਨੇ ਦੱਸਿਆ ਸੀ ਨਾ ਵੀ ਦੁੱਧ ਹੈ ਨਹੀਂਗਾ ਘਰੇ, ਬੇਬੇ ਨੇ ਕਹਿ ਵੀ ਦਿੱਤਾ ਸੀ ਮੱਝ ਖੋਲ ਕੇ ਲੈ ਜੀ। ਚੱਲ ਅੱਜ ਤਾਂ ਮੱਝ ਖੋਲ ਕੇ ਲੈ ਕੇ ਆਉਂਗੀ, ਅੱਜ ਨਹੀਂ ਖਾਲੀ ਹੱਥ ਮੁੜਦੀ। ਦੱਸਿਆ ਤਾਂ ਹੋਇਆ ਹੀ ਬੇਬੇ ਨੂੰ, ਹੁਣ ਬਾਰ-ਬਾਰ ਕੀ ਦੱਸੂਗੀ। ਬੇਬੇ ਨਾਲ ਹੀ ਗੱਲ ਹੋ ਗਈ, ਹੋਰ ਕਿਸੇ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਹੁਣ ਬੇਬੇ ਘਰੇ ਹੋਵੇ ਬਸ ਤਾਂ ਚੰਗੀ ਗੱਲ ਆ, ਕਿਤੇ ਹੋਰ ਨਾ ਕਿਸੇ ਦੇ ਘਰੇ ਜਾ ਕੇ ਬੈਠ ਗਈ ਹੋਵੇ। ਉਹ ਬੈਠੀ ਹੈ ਸਾਹਮਣੇ।
ਹੋਰ ਮਾਂ, ਕਿਵੇਂ ਆ?
ਠੀਕ ਹੈ ਪੁੱਤ, ਮੈਂ ਕਿਹਾ ਮਿੱਟੀ ਆਉਂਦੀ ਹੈਗੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹੋਰ ਠੀਕ ਆ, ਵਧੀਆ।
ਪਰਿਵਾਰ ਠੀਕ ਹੈ ਸਾਰਾ?
ਸਾਰੇ ਵਧੀਆ, ਤੁਸੀਂ ਦੱਸੋ?
ਠੀਕ ਹੈ ਪੁੱਤ।
ਸਿਹਤ ਠੀਕ ਆ?
ਵਧੀਆ ਵਧੀਆ।
ਪਰਮਜੀਤ?
ਉਹ ਚਾਹ ਲੈ ਕੇ ਗਈ ਹੈ, ਚੌਲ ਲਾਉਂਦੇ ਆ।
ਖੇਤ?
ਹੂੰ।
ਤੇ ਬਾਈ ਵੀ ਖੇਤ ਹੋਊਗਾ ਨਾ?
ਹਾਂ, ਉਹ ਵੀ ਖੇਤੀ।
ਅੱਛਾ, ਹੋਰ ਵਧੀਆ ਚੱਲੀ ਜਾਂਦਾ ਕੰਮ?
ਹੂੰ। ਬਹੁਤ ਠੀਕ, ਵਧੀਆ ਵਧੀਆ ਵਧੀਆ।
ਚੱਲ ਵਧੀਆ।
ਹਾਂ।
ਕੌਣ ਲਾਉਂਦੇ ਝੋਨਾ ਆਪਣੇ?
ਬਈਏ।
ਬਈਏ ਲਾਈ ਜਾਂਦੇ ਆ?
ਹੂੰ।
ਪਿੰਡ ਵਾਲੇ ਤੋਂ ਲਵਾ ਲੈਣੇ ਸੀ।
ਆਖਿਆ ਸੀ ਮੈਂ ਕਿਹਾ ਪਿੰਡ ਵਾਲਿਆਂ ਤੋਂ ਲਵਾ ਲਾਂਗੇ।
ਚੱਲ ਐਂ ਕਰੋ, ਥੋੜਾ ਜਿਹਾ ਉਹਨਾਂ ਤੋਂ ਲਵਾ ਲਓ, ਕੁਛ ਉਹਨਾਂ ਤੋਂ ਲਵਾ ਲਓ।
ਹਾਂ, ਐਂ ਕਰਾਂਗੇ, ਐਂ ਕਰਾਂਗੇ, ਹਾਂ।
ਪਿੰਡ ਵਾਲੇ ਤੋਂ ਲਵਾ ਲਏ ਥੋੜਾ ਜਿਹਾ।
ਹਾਂ ਹਾਂ।
ਹੋਰ?
ਹੋਰ ਠੀਕ ਹੈ, ਵਧੀਆ।
ਮੱਝ ਦੀ ਰਾਇ ਬਣ ਗਈ ਮਾਂ? ਤੂੰ ਫੋਨ ਤਾਂ ਮੈਨੂੰ ਕਰਿਆ ਸੀ।
ਲੈ ਜਾ ਮੱਝ ਤੂੰ, ਲੈ ਜਾ।
ਹੋਰ ਮੈਂ ਘਰੇ ਵੀ ਕਹਿ ਕੇ ਆਈ ਸੀਗੀ ਵੀ ਮੈਂ ਬਾਹਲਾ ਟਾਈਮ ਨਹੀਂ ਰੁਕਦੀ ਹੈਗੀ।
ਹਾਂ, ਮੱਝ ਖੜੀ ਹੈ ਤੇਰੀ, ਲੈ ਜਾ।
ਹਾਂ,
ਹਾਂ।
ਮੈਂ ਘਰੇ ਕਹਿ ਕੇ ਆਈ ਸੀ, ਮੈਂ ਕਿਹਾ ਵੀ ਮੈਂ 2-3 ਘੰਟੇ 'ਚ ਹੀ ਮੁੜ ਕੇ ਆਉਂਗੀ, ਵੀ ਬਾਹਲਾ ਟਾਈਮ ਨਹੀਂ ਲਾਉਂਦੀ ਹੈਗੀ।
ਹਾਂ, ਨਹੀਂ ਨਹੀਂ, ਲੈ ਜਾ ਮੈਂ। ਹਾਂ। ਹੋਰ?
ਤੂੰ ਫਿਰ ਵਧੀਆ, ਠੀਕ ਹੈ। ਤੇ ਤੂੰ ਮੈਨੂੰ ਐਂ ਕਰਿਆ, ਇੱਥੋਂ ਨਾ ਕੋਈ ਫਿਟਰ ਜਾਂ ਕੋਈ ਟਰਾਲੀ ਟਰੂਲੀ ਵਾਲਾ ਟਰੈਕਟਰ ਵਾਲਾ ਬੁੱਕ ਕਰਾ ਦੇ।
ਅੱਛਾ।
ਗੱਲ ਗੁੱਲ ਕਰ ਲੈ ਤੂੰ।
ਫਿਰ ਤੂੰ ਉੱਥੋਂ ਲੈ ਆਉਂਦੀ।
ਉੱਥੋਂ ਤਾਂ ਮੈਂ ਲਿਆਈ ਨਹੀਂ ਸਾਧਨ, ਮੈਂ ਕਾਹਲੀ ਕਾਹਲੀ ਚ ਆ ਗਈ ਸੀ। ਮੈਂ ਕਿਹਾ ਚਲ ਉੱਥੋਂ ਮਾਂ ਆਪੇ ਕਰਾ ਕੇ ਦੇ ਦੂਗੀ।
ਫਿਰ ਇੱਥੇ ਕਿਸੇ ਇੱਕ ਤਾਂ ਹੁਣ ਬਗਾਏ ਹੋਣਗੇ ਬਾਹਰ, ਤੜਕੀ ਵਗ ਜਾਂਦੇ ਨਾ।
ਆਪਣੇ ਪਿੰਡ 'ਚ ਹੈਗੇ ਆ ਬਥੇਰੇ ਹੈਗੇ ਪਸੰਦ। ਹੂੰ।
ਦੇਖੋ ਭਾਈ, ਫਿਰ ਹੱਥ ਨੇ ਉੱਥੋਂ ਤੜਕੇ ਹੈ।
ਨਾ ਮਿਲ ਤਾਂ ਜਾਣਗੇ, ਮਿਲ ਤਾਂ ਜਾਣਗੇ, ਆਪਣੇ ਤਾਂ ਪਿੰਡ ਬਹੁਤ ਨੇਗੇ ਵਾਧੂ, ਆਪਣੇ ਪਿੰਡ 'ਚ ਉਹ ਕਰਦੇ ਆ।
ਹੂੰ।
ਫੋਨ ਕਰਕੇ ਮੈਨੂੰ ਬਸ ਮੈਂ ਚੜਾ ਕੇ ਨਾਲ ਹੀ ਭੇਜ ਦੀ। ਮੈਂ ਪਹਿਲਾਂ ਟੱਪ ਜੂ ਬੱਸ ਤੇ ਵਗ ਜੂੰਗੀ, ਉਹ ਪਿੱਛੇ ਭੇਜ ਦੇ ਉਹਨਾਂ ਨੂੰ, ਐਡਰੈਸ ਦੇ ਦਾਂਗੇ ਆਪੇ ਸਾਰਾ।
ਹੂੰ। ਮੈਂ ਤੇਰੇ ਵਾਸਤੇ ਬਣਾ ਕੇ।
ਨਹੀਂ ਬੇਬੇ, ਮੈਂ ਚਾਹ ਤਾਂ ਨਹੀਂ ਪੀਂਦੀ। ਮੈਂ ਤੈਨੂੰ ਨਾ ਰੋਟੀ ਖਾਵਾਂ, ਮੈਂ ਰੋਟੀ ਖਾ ਕੇ ਤੁਰੀ ਸੀ ਘਰੋਂ।
ਫਿਰ ਰੋਟੀ ਖਾ ਲੈ। ਤੇ ਫਿਰ ਤੈਨੂੰ ਭੁੱਖ ਨਹੀਂ ਲੱਗੀ?
ਨਾ, ਹਜੇ ਨੀ ਲੱਗੀ ਹੈਗੀ।
ਹਾਂ।
ਤੇ ਮੈਂ ਤੁਹਾਨੂੰ ਆਈ ਕਹਿੰਦੀ ਸੀ, ਮੈਂ ਕਿਹਾ ਇੱਧਰ ਚਾਚੇ ਕੇ ਠੀਕ ਆ ਸਾਰੇ?
ਹਾਂ, ਠੀਕ ਹੈ, ਵਧੀਆ।
ਮੈਂ ਕਿਹਾ ਜਾਣਾ ਵਾ ਮਾੜਾ ਜਿਹਾ ਹਨਾ, ਕਿੰਨੇ ਵਾਰ ਆ ਕੇ ਮੁੜ ਗਈ, ਆਇਆ ਹੀ ਨਹੀਂ ਗਿਆ।
ਜਾਇਆ ਜਾਇਆ ਜਾਇਆ, ਚਾਚੇ ਤਾਇਆਂ ਤਾਂ ਜ਼ਰੂਰੀ। ਨਹੀਂ ਨਹੀਂ, ਜਾਣਾ ਚਾਹੀਦਾ ਪੁੱਤ, ਅਗਲਾ ਫਿਰ ਕਹਿੰਦਾ ਵੀ ਇਹ ਸਾਡੇ ਘਰੇ ਨਹੀਂ ਆਈ, ਮੁੜ ਗਈ ਆ ਕੇ।
ਹਾਂ, ਇਤਰਾਜ਼ ਕਰਦਾ ਅਗਲਾ, ਕਹਿੰਦਾ ਆਪਦੀ ਮਾਂ ਕੋਲੋਂ ਆ ਕੇ ਮੁੜ ਜਾਂਦੀ ਆ।
ਹਾਂ, ਫਿਰ ਮੈਂ ਚਾਹ ਤਾਂ ਲਿਆਉਣੀ ਆ, ਘੁੱਟ ਪੀ ਜੀ।
ਨਹੀਂ, ਚਾਹ ਨਹੀਂ ਪੀਂਦੀ, ਕੋਈ ਨਾ ਉਧਰ ਚਾਚੇ ਕੇ ਬਣਾ ਲੈਣਗੇ, ਉਧਰ ਪੀ ਲੂੰਗੀ।
ਹੈਂ? ਨਹੀਂ ਫਿਰ ਚੰਗਾ, ਆਈ ਤੋਂ ਬਣਾ।
ਤੂੰ ਕਾਹਨੂੰ ਉਹ ਕਰਨੀ ਖੇਚਲ, ਮੈਂ ਜਾ ਆਵਾਂ।
ਹਾਂ, ਚੰਗਾ, ਜਾਇਆ ਜਾਇਆ।
ਬਸ ਮੈਂ ਆ ਗਈ, ਬਾਹਲਾ ਟਾਈਮ ਨਹੀਂ ਲਾਉਂਦੀ।
ਚੰਗਾ।
ਥੱਕ ਗਈ, ਇੱਕ ਤਾਂ ਖੇਤ ਬਾਹਲੀ ਦੂਰ ਪੈ ਜਾਂਦਾ। ਹੁਣ ਤਾਂ ਅੱਜ ਠੰਡ ਜੀ ਹੈ, ਮੌਸਮ ਤਾਂ ਵਧੀਆ, ਹਵਾ ਜੀ ਚੱਲੀ ਜਾਂਦੀ ਹੈ। ਗੁੰਮ ਜਿਹਾ ਹੋ ਰਿਹਾ ਸੀ ਸਵੇਰੇ ਤਾਂ, ਹੁਣ ਤਾਂ ਠੀਕ ਆ ਗਿਆ ਮੌਸਮ ਜਿਹਾ। ਹੈ ਹੈ, ਥੱਕ ਗਈ ਬੇਬੇ ਮੈਂ ਤਾਂ।
ਗਰਮੀ ਵਾਲੀ ਹੈ।
ਹੋਰ ਮੈਂ ਤਾਂ ਧਰ ਕੇ ਮੁੜਿਆ ਹੀ ਚਾਹ।
ਆਪੇ ਪੀ ਲੈਣਗੇ।
ਮੈਂ ਕਿਹਾ ਆਪੇ ਪੀ ਲਿਓ। ਕੱਦੂ ਕਰੀ ਜਾਂਦੇ ਸੀ ਮਨਜੀਤ ਹੋਰੀ, ਕਹਿੰਦੇ ਤਾਂ ਸਾਥੋਂ ਆਇਆ ਨਹੀਂ ਗਿਆ ਚਾਹ ਫੜਨ।
ਹਾਂ, ਗਰਮੀ ਵੀ ਵਾਲੀ ਹੈ।
ਹੋਰ ਆਉਂ ਤਾਂ ਹੁਣ ਤਾਂ ਆਉਂਦੀ ਨੂੰ ਤਾਂ ਹਵਾ ਜੀ ਚੱਲ ਪਈ, ਜਾਣ ਵੇਲੇ ਤਾਂ ਬਾਹਲਾ ਗੁੰਮ ਸੀ।
ਹਾਂ, ਅੱਜ ਕੱਲ੍ਹ ਆਈਂ ਹੁੰਦਾ, ਵੱਟ ਜਾ ਕਿਤੇ ਹਵਾ ਚੱਲ ਪਈ, ਕਿਤੇ ਵੱਟ ਜਾ ਹੋਵੇ।
ਇੱਕ ਦੂਰ ਵਾਲੀ ਆਪਣਾ ਖੇਤ ਪੈਂਦਾ। ਹਾਂ, ਹੁਣ ਤਾਂ ਚੱਲ ਪਈ ਹਵਾ ਜੀ ਮਾੜੀ ਜੀ।
ਹੂੰ।
ਕਿਆ ਕੀ ਪਰਸ ਕਿਤੇ ਪਿਆ?
ਇਹ ਤਾਂ ਉਹ ਆਈ ਸੀ ਮਨਪ੍ਰੀਤ।
ਅੱਛਾ।
ਮਾਨਸਾ।
ਅੱਛਾ, ਕਿੱਧਰ ਭਾਗੀ?
ਮਾਨਸਾ ਤੋਂ ਫਿਰ ਗਾਹਾਂ ਆਪਦੇ ਚਾਚੇ ਕੇ ਘਰੇ ਗਈ ਆ। ਆਖਿਆ ਸੀ ਮੈਂ ਚਾਹ ਪਾਣੀ ਬਣਾ ਲਈ, ਕਹਿੰਦੀ ਮੈਂ ਉਧਰ ਹੀ ਪੀ ਆਊਂ ਮਾੜਾ ਜਿਹਾ ਜਾ ਆਵਾਂ, ਫਿਰ ਮੁੜ ਗਈ ਆ।
ਅੱਛਾ। ਅੱਛਾ, ਇੰਨੀ ਕਾਹਲੀ ਨਾਲ ਆਈ, ਇੰਨੀ ਕਾਹਲੀ ਨਹੀਂ ਮੁੜਦੀ ਹੈ।
ਬਸ ਕੋਈ ਉਧਰੋਂ ਆਈ ਹੋਊ ਕੋਈ ਸਹੇਲੀ ਵੇਲੀ, ਉਹਦੇ ਨਾਲ ਫਿਰ ਆ ਗਈ।
ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ, ਹੁਣੇ ਆਈ ਹੈ ਹਜੇ ਬੇਬੇ?
ਹਾਂ, ਤੇ ਬਸ ਆਈ ਆ ਤੈਨੂੰ ਆ ਗਈ, ਉਹ ਉੱਠ ਗਈ ਉਧਰ ਨੂੰ। ਹੂੰ ਹੂੰ।
ਅੱਛਾ, ਚਾਹ ਚੂਹ ਪੀ ਲਈ ਸੀ? ਮੈਂ ਚਾਹ ਕਰੀ ਪਈ ਸੀ।
ਚਾਹ ਮੈਂ ਜਾਂਦੀ ਸੀ ਲੈਣ, ਮੈਨੂੰ ਕਹਿੰਦੀ ਉਹ ਕਰਨਗੇ ਚਾਹ, ਫਿਰ ਮੈਂ ਜਾਂਦੀ ਪੀ ਲੂੰਗੀ।
ਅੱਛਾ, ਚੱਲ ਜਾ ਆਉਂਦੇ।
ਹਾਂ।
ਹਰ ਵਾਰੀ ਐ ਮੁੜ ਜਾਂਦੀ ਹੈਗੀ।
ਹੋਰ।
ਉਹ ਮੈਨੂੰ ਕਈ ਵਾਰ ਪੁੱਛਦੇ ਨੇ ਵੀ ਜਦੋਂ ਆਉਂਦੀ ਹੈ ਮਨਪ੍ਰੀਤ ਐਂ ਮੁੜ ਜਾਂਦੀ ਹੈਗੀ, ਇੱਧਰ ਆਉਂਦੀ ਨਹੀਂ।
ਹੋਰ।
ਉਹਨਾਂ ਦੀਆਂ ਕੁੜੀਆਂ ਆ ਕੇ ਜਾਂਦੀਆਂ ਨੇ ਆਪ, ਅਗਲਾ ਕਹਿੰਦਾ ਪਤਾ ਨਹੀਂ ਆਉਣ ਨਹੀਂ ਦਿੰਦੇ ਹਨਾ।
ਹਾਂ ਹਾਂ, ਇੱਕ ਕਹਿੰਦੀ ਦੋ ਤਿੰਨ ਵਾਰਾਂ ਮੁੜ ਗਈ ਆ ਕੇ, ਮੈਂ ਜਾਇਆ ਹੀ ਨਹੀਂ ਗਿਆ।
ਹਾਂ, ਕਾਹਲੀ ਜਿਹੀ ਚ ਆਉਂਦੀ ਹੈ ਜਦੋਂ ਵੀ ਆਉਂਦੀ ਹੈ।
ਹੂੰ
ਤੇ ਇੱਕ ਬੇਬੇ ਸੱਚ ਤੈਨੂੰ ਮੈਂ ਗੱਲ ਦੱਸਣੀ ਸੀ, ਭੁੱਲ ਗਈ।
ਹੂੰ
ਅੱਜ ਸਵੇਰੇ ਨਾ ਮੇਰੇ ਭਰਾ ਦਾ ਫੋਨ ਆਇਆ ਸੀਗਾ।
ਹੂੰ।
ਉਹ ਕਹਿੰਦਾ ਵੀ ਸਾਨੂੰ ਮੱਝ ਹੀ ਦੇ ਦਿਓ, ਕਹਿੰਦਾ ਭਾਈ 2 ਕੁ ਮਹੀਨੇ ਦੁੱਧ ਪੀਣ ਨੂੰ।
ਦੇਖ ਲਾ ਤੂੰ, ਦੇ ਦੇ ਫਿਰ ਜਦੋਂ।
ਹਾਂ, ਮੈਂ ਕਿਹਾ ਲੈ ਜਿਓ ਭਾਈ।
ਚੱਲ ਕੋਈ ਨੀ, ਭੈਣ ਭਾਈ ਮੰਗਦੀ ਆ ਇਹ।
ਹਾਂ, ਉਹਨਾਂ ਨੇ ਤਾਂ ਦੂਜੀ ਮੱਝ ਤਾਂ ਦੇਖੋ ਜਿਹੜੀ ਉਹਨਾਂ ਨੇ ਦਿੱਤੀ ਸੀ ਆਪਾਂ ਨੂੰ ਤਾਂ ਆਪਾਂ ਵੇਚਤੀ ਸੀਗੀ, ਮੈਨੂੰ ਦਿੱਤੀ ਸੀ ਉਹਨਾਂ ਨੇ।
ਹੂੰ
ਤੇ ਹੁਣ ਉਹ ਕਹਿੰਦੇ ਗਾਈ ਜੀ ਵੀ ਹੁਣ ਝੋਨਾ ਝੋਨਾ ਲਾਈ ਜਾਂਦੇ ਆ, ਸਰਦਾ ਨੀਗਾ, ਵੀ 2 ਕੁ ਮਹੀਨੇ ਦੇ ਦਿਓ ਕਹਿੰਦੇ।
ਹੂੰ।
ਵੀ ਆਪਣੇ ਤਾਂ ਹੈਗੀ ਹੈ, ਚੱਲ ਸਰਦਾ, ਦੂਜੀ ਮੱਝ ਨਾਲ ਡੰਗਾ ਲੈ ਜਾਊਗਾ।
ਹਾਂ, ਇਹ ਤਾਂ ਹੈਗੇ।
ਹਾਂ, ਖਾਣ ਪੀਣ ਨੂੰ ਲੈ ਕੇ ਦੇਵਾਂ ਕੁਛ?
ਭੁੱਖ ਜੀ ਤਾਂ ਹੈ ਹੀ ਨਹੀਂ ਪੁੱਤ, ਗਰਮੀ ਨਾਲ ਢਿੱਡ ਜਿਹਾ ਭਰਿਆ ਪਿਆ।
ਉਦੋਂ ਦੀ ਇੱਥੇ ਬੈਠੀ ਆ?
ਹਾਂ, ਇੱਥੇ ਹੀ ਬੈਠੀ।
ਪੈ ਜਾਂਦੀ ਬਿੰਦ ਝੱਟ ਹੀ ਸਿੱਧੀ ਕਰ ਲੈ।
ਮੈਂ ਬਾਹਰ ਖੁੱਲੇ ਨਾ ਕੋਈ ਇੱਥੇ ਵੜਨ ਨਾ ਜਾਵੇ ਆ ਕੇ।
ਮੈਂ ਬਾਹਰ ਭੇੜਨਾ ਭੁੱਲ ਗਈ ਤੇ ਐਂ ਲੰਘ ਗਈ ਮੈਂ, ਬਾਅਦ ਚ ਮੇਰੇ ਜਾਂਦੀ ਦੇ ਯਾਦ ਆਇਆ, ਮੈਂ ਬਾਹਰ ਭੇੜ ਕੇ ਨਹੀਂ ਆਈ।
ਹੋਰ। ਹਾਂ ਹਾਂ। ਕੀ ਕਰਿਆ ਜਾਵੇ ਹੁਣ, ਸੋਚਾਂ 'ਚ ਫਿਕਰਾਂ 'ਚ ਪੈ ਗਈ ਜਾਨ। ਕੁੜੀ ਨੂੰ ਵੀ ਹਾਂ ਕਰ ਲਈ ਮੱਝ ਦੀ, ਤੇ ਉਹਦੇ ਵੀ ਪੇਕਿਆਂ ਨੇ ਦਿੱਤੀ ਸੀ ਪਰਮਜੀਤ ਦੇ ਨੇ ਮੈਂਸ, ਤੇ ਉਹਨੇ ਵੀ ਹਾਂ ਕਰ ਲਈ। ਤੇ ਹੁਣ ਕੀ ਕਰਿਆ ਜਾਵੇ? ਚਲੋ ਧੀ ਨੂੰ ਤਾਂ ਦੇਣੀ ਪਊਗੀ। ਹੂੰ। ਤੇ ਪਰਮਜੀਤ ਵਿਚਾਰੀ ਕਰੂਗੀ ਦੋ ਦਿਨ ਗੁੱਸਾ, ਹਟ ਜੂਗੀ ਕਰਨ, ਤੇ ਉਹਨੂੰ ਮੈਂ ਦੇ ਦਿੰਦੀ। ਪਰਮਜੀਤ ਨੂੰ ਵੀ ਦੱਸਣਾ ਪਊਗਾ ਹੁਣ ਤਾਂ ਵੀ ਮੱਝ ਮੈਂ ਦੇਣੀ ਹੈ ਕੁੜੀ ਨੂੰ, ਵੀ ਲੈਣ ਆਈ ਹੈਗੀ।
ਬੇਬੇ ਕੱਲੀ ਬੁੜਬੁੜ ਜੀ ਕੀ ਕਰੀ ਜਾਂਦੀ ਆ ਬੈਠੀ?
ਕੋਈ ਨਹੀਂ ਪੁੱਤ, ਤੂੰ ਹੀ ਬਸ ਵੱਡਾ ਬੰਦਾ ਹੀ ਹੁੰਦਾ ਹੈਗਾ। ਕਦੇ ਕਿਸੇ ਪਾਸੇ ਦਿਮਾਗ ਵਗ ਜਾਂਦਾ, ਕਦੇ ਕਿਸੇ ਪਾਸੇ ਦਿਮਾਗ ਵਗ ਜਾਂਦਾ, ਐ ਨਹੀਂ ਪਰਿਵਾਰ ਦੇ ਤੈਨੂੰ ਪਤਾ ਹੀ ਹੈ ਨਾ।
ਕੱਲੂ ਕੋਈ ਲੱਗੀ ਰਹਿਣੀ ਆ। ਹਾਂ, ਉਹ ਤਾਂ ਹੈਗਾ।
ਹਾਂ, ਹੋਰ ਠੀਕ ਸੀ ਉਹਨਾਂ ਦੇ?
ਹਾਂ ਠੀਕ। ਸੱਚ ਉਹਨਾਂ ਨੇ ਸਬਜ਼ੀ ਦਾ ਝੋਲਾ ਭਰਿਆ ਸੀ, ਸਬਜ਼ੀ ਵਾਹਵਾ ਲੱਗਦੀ ਆ ਹਨਾ ਚਾਚੇ ਕੇ ਤਾਂ।
ਤੇ ਫਿਰ ਉਹ ਤਾਂ ਚੰਦਰ ਕੀ ਲੈ ਜਾਂਦੀ, ਆਖਣਗੇ ਜਾਣ ਕੇ ਛੱਡ ਗਈ।
ਚਾਚੇ ਕੇ ਤਾਂ ਸਬਜ਼ੀ ਹਾਂ ਬਹੁਤ ਲੱਗਦੀ ਆ। ਉਹਨਾਂ ਨੇ ਐਡਾ ਝੋਲਾ ਭਰਤਾ ਮੈਨੂੰ ਵੱਡਾ ਸਾਰਾ, ਤੇ ਉਹ ਮੈਂ ਭੁੱਲੇ ਹੀ, ਹੁਣ ਮੈਂ ਚੱਕ ਕੇ ਲਿਆਉਣੀ ਆ, ਕਿਤੇ ਕੋਈ ਗੁਆਂਢੀ ਆ ਜਾਂਦਾ ਕਹਿਣਗੇ ਸਾਨੂੰ ਦੇ ਦਿਓ ਹਨਾ, ਤੇ ਮੈਂ ਚੱਕ ਲਿਆ ਮੈਂ ਚੰਗਾ।
ਤੇ ਚੱਕ ਲਿਆ। ਹਾਂ ਹਾਂ ਹਾਂ, ਨਾ ਆਏ ਉਹਨਾਂ ਦੇ ਚਿੱਤ ਚ ਆਏ ਉਹਨਾਂ ਨੂੰ ਜਾਣ ਕੇ ਮੁੜ ਗਈ।
ਹਾਂ ਵੀ ਪਤਾ ਨਹੀਂ ਕਿਉਂ ਵਹਿਮ ਕਰ ਗਈ ਕੁੜੀ।
ਹਾਂ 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 ਹਾਂ।
ਤੇ ਚਾਹ ਤਾਂ ਮੈਨੂੰ ਵਧੀਆ ਪਿਆਤੀ ਸੀ ਉਹਨਾਂ ਨੇ।
ਲਿਆ ਦੇਣੀ ਚਾਹ ਤਾਂ ਮੈਂ।
ਕਰੀ ਬੈਠੇ ਸੀ ਨਾ, ਕਰੀ ਬੈਠੇ ਸੀ ਜਾਂਦੀ ਨੂੰ।
ਅੱਛਾ।
ਹਾਂ ਲੈ ਮੈਂ ਚੱਕ ਲਿਆ ਮੈਂ ਸਬਜ਼ੀ ਵਾਲਾ ਝੋਲਾ, ਫਿਰ ਮੈਂ ਉਦੋਂ ਨੂੰ ਪਰਮਜੀਤ ਆ ਜਾਊਗੀ, ਫਿਰ ਮੈਂ ਉਹਨੂੰ ਮਿਲੂੰਗੀ।
ਬਸ ਥੋੜਾ ਰਹਿ ਗਿਆ ਕੰਮ 2 ਘੰਟਿਆਂ ਦਾ ਭਈਆਂ ਕੋਲੇ ਵੀ, ਫਿਰ ਝੋਨਾ ਲੱਗ ਜੂਗਾ। ਕਿਆ ਬੇਬੇ?
ਠੀਕ ਹੈ ਪੁੱਤ।
ਬਾਲੇ 10 ਜੇ ਬੈਠੀ ਐ।
ਵੇ ਪੁੱਤ ਕੀ ਮਾਵਾਂ ਤਾਂ ਫਸੀਆਂ ਹੁੰਦੀਆਂ ਨੇ।
ਥੋੜਾ ਰਹਿ ਗਿਆ ਝੋਨਾ, ਬਸ 2 ਘੰਟਿਆਂ ਦਾ ਕੰਮ ਹੈਗਾ।
ਤੇ ਅੱਛਾ, ਸਾਰਾ ਲੱਗ ਗਿਆ।
ਹੂੰ, ਸਾਰਾ ਲੱਗ ਗਿਆ। ਕੱਲ ਨੂੰ ਬਸ ਪਿੰਡ ਵਾਲੇ ਲਾ ਦੇਣਗੇ, 1.5 ਕਿੱਲਾ ਰਹਿ ਗਿਆ।
ਹਾਂ ਪੁੱਤ, ਉਹਨਾਂ ਤੋਂ ਜ਼ਰੂਰੀ ਹੈ ਪਿੰਡ ਵਾਲਿਆਂ ਤੋਂ ਤਾਂ ਚੰਗਾ।
ਪਿੰਡ ਵਾਲਿਆਂ ਨੂੰ ਆਇਆ ਬੇਬੇ, ਪਤਾ ਕੀ ਆ, ਕਈ ਵਾਰੀ ਕੋਈ ਨਾ ਕੰਮ ਲੈਣਾ ਪੈ ਜਾਂਦਾ, ਫਿਰ ਵੀ ਪਿੰਡ ਦੇ ਆ ਹਨਾ, ਪਿੰਡ ਦੇ ਨਾਲ ਸਾਂਝ ਹੋਣੀ ਚਾਹੀਦੀ ਆ।
ਹੂੰ। ਹੋਰ ਪਿੰਡ ਦੇ ਤਾਂ ਪਿੰਡ ਦੇ ਹੀ ਹੁੰਦੇ ਜ਼ਰੂਰ।
ਇਹ ਤਾਂ ਯੂਪੀ ਬਿਹਾਰ ਦੇ, ਕੀ ਪਤਾ ਆਉਣ ਕਦੋਂ ਆਉਣ ਨਾ ਆਉਣ।
ਨਾ ਨਾ, ਪਿੰਡ 'ਚ ਤਾਂ ਪਰ ਜ਼ਰੂਰ ਨਹੀਂ, ਦੋ ਆਨੇ ਬਣ ਜਾਂਦੇ ਪੁੱਤ ਉਹਨਾਂ ਨੂੰ ਗਰੀਬਾਂ ਨੂੰ।
ਆ ਹਾਂ, ਆ ਜਦੋਂ ਜੰਗ ਜੀ ਲੱਗੀ ਸੀਗੀ, ਆ ਸਾਰੇ ਵੀ ਟੱਪ ਗਏ ਸੀਗੇ, ਤੇ ਆਪਾਂ ਨੂੰ ਤਾਂ ਭਾਰੀ ਬਣ ਗਈ ਵੀ ਕਿਵੇਂ ਲੱਗੂ ਝੋਨਾ।
ਹਾਂ ਹਾਂ, ਟੱਪ ਗਏ ਸੀ। ਕਿਵੇਂ ਲੱਗੂ ਉਹੀ ਪਿੰਡ।
ਤੇ ਗੱਲ ਕਰ, ਮੈਂ ਤਾਂ ਪਿੰਡ ਵਾਲਿਆਂ ਤੋਂ ਲਵਾਉਣਾ ਪਤਾ ਇਸ ਸਾਲ ਐਤਕੀ ਬਸ ਨਾ ਉਹਨੇ ਗਲ ਜਾ ਪੈ ਗਿਆ, ਉਹ ਕਹਿੰਦਾ ਯਾਰ ਮੇਰੇ ਬੰਦੇ ਵਿਹਲੇ ਬੈਠੇ ਆ, ਤੂੰ ਲਵਾ ਲਾ।
ਹਾਂ। ਹੂੰ।
ਮੈਂ ਤਾਂ ਮਹਿੰਦਰ ਵਰਗਿਆਂ ਤੋਂ ਲਵਾਉਂਦਾ ਹੁੰਦਾ ਸੀਗਾ, ਰਮਦਾਸੀਆਂ ਦੇ ਮੁੰਡੇ ਤੋਂ।
ਅੱਛਾ। ਹੂੰ
ਤੇ ਐਤਕੀ ਤਾਂ ਉਹਨੇ ਪੰਗਾ ਖੜਾ ਕਰਤਾ।
ਹੂੰ।
ਚਿੰਤਾ ਹੀ ਇਹ ਵੀ ਬਣੀ ਉਹਦੇ ਨਾਲ ਵੀ ਵਧੀਆ ਬਣੀ ਹੋਈ ਸੀ ਮੁੰਡੇ ਨਾਲ ਵਾਹਵਾ ਟਾਈਮ ਦੀ, ਜਦੋਂ ਮਰਜ਼ੀ ਆਪਾਂ ਨੂੰ ਬਾਜ ਮਾਰ ਲਈ ਉਹਦੀ ਕੰਮ ਤੇ ਆ ਜਾਂਦਾ ਹੈਗਾ।
ਹੋਰ। ਹਾਂ। ਹੋਰ ਇਹ ਤਾਂ ਹੈਗਾ ਹੀ ਆ ਪੁੱਤ, ਇਹ ਤਾਂ ਪਿੰਡ ਦੇ ਤਾਂ ਪਿੰਡ ਦੀ ਗੱਲ ਹੁੰਦੀ ਹੈ।
ਹੈ ਹਾਂ, ਆਏ ਆ ਦੋ ਰੁਪਏ ਵੱਧ ਵੀ ਲੈ ਜਾਣਗੇ ਤਾਂ ਵੀ ਕੁਛ ਨਹੀਂ।
ਹੂੰ।
ਤੇ ਤੂੰ ਕਿਵੇਂ ਦੱਸਦੀ ਸੀਗੀ?
ਵੇ ਪੁੱਤ ਮੈਂ ਤੈਨੂੰ ਕੀ ਦੱਸਾਂ,
ਹੂੰ।
ਮਨਪ੍ਰੀਤ ਕਹਿੰਦੀ ਮੈਨੂੰ ਮੈਂਸ ਦੇ ਦੇ,
ਅੱਛਾ
ਤੇ ਉਧਰੋਂ ਪਰਮਜੀਤ ਦੇ ਪੇਕਿਆਂ ਤੋਂ ਫੋਨ ਆ ਗਿਆ, ਉਹ ਕਹਿੰਦੇ ਸਾਨੂੰ ਮੈਂਸ ਦੇ ਦੇ, ਦੁੱਧ ਪੀਣ ਦੋ ਮੈਨੂੰ।
ਅੱਛਾ, ਆਹ ਬੈਗ ਕਿਹਦੇ ਆ?
ਇਹ ਭੈਣ ਦਾ ਹੈਗਾ ਪਰਮ ਉਸਦਾ ਮਨਪ੍ਰੀਤ ਦਾ।
ਆਈ ਹੋਈ ਹੈ ਮਨਪ੍ਰੀਤ
ਹੋਰ ਆਈ ਸੀ ਮਨਪ੍ਰੀਤ, ਉਧਰ ਆਪਦੇ ਚਾਚੇ ਕੇ ਘਰੇ ਵਗ ਗਈ ਸੀ ਤੇ ਉੱਥੇ ਉਹਨਾਂ ਨੇ ਦਾਲ ਦਾ ਝੋਲਾ ਭਰਤਾ ਤੇ ਉਹ ਭੁੱਲ ਆਈ। ਮੈਂ ਆਖਿਆ ਉਹਨਾਂ ਦੇ ਚਿੱਤ ਚ ਐਂ ਜਾਊਗੀ ਖੌਣੀ ਜਾਣ ਕੇ ਨਹੀਂ ਲਈ ਉਹ ਚੱਕਣ।
ਨਾ ਬੇਬੇ, ਫਿਰ ਤੂੰ ਮੈਨੂੰ ਐ ਦੱਸ, ਚਲੋ ਤਾਂ ਦਾਤ ਲੈਣ ਬਾਕੀ, ਫਿਰ ਤੂੰ ਉਹਨੂੰ ਹਾਂ ਕਿਉਂ ਕਹੀ ਜਦੋਂ ਪਰਮਜੀਤ ਕਦੋਂ ਵੀ ਪੁੱਛਿਆ ਤੂੰ?
ਪਹਿਲਾਂ ਕਿਤੇ ਇਹਦੇ ਕੋਲ ਫੋਨ ਆਇਆ ਸੀ, ਇਹਨੇ ਡੁੱਬੜੀ ਨੇ ਮੈਨੂੰ ਦੱਸਿਆ ਨਾ, ਉਹਦਾ ਮਾਂ ਨੂੰ ਮਗਰੋਂ ਫੋਨ ਆ ਗਿਆ, ਮੈਂ ਕਿਹਾ ਲੈ ਜਾ।
ਤੂੰ ਪਹਿਲਾਂ ਪੁੱਛਣਾ ਤਾਂ ਸੀ ਵੀ ਮੈਂ ਦੋਨਾਂ ਨੂੰ ਪੁੱਛ ਕੇ ਫਿਰ ਤੈਨੂੰ ਦੱਸੂਗੀ।
ਹੁਣ ਆਇਆ ਪੁੱਤ ਮਾਵਾਂ ਤਾਂ ਕਹੀ ਦਿੰਦੀ, ਮਾਵਾਂ ਤੋਂ ਕਿੱਥੇ ਧੀਆਂ ਤੋਂ ਜਵਾਬ।
ਤੂੰ ਮੈਂ ਸੁਣਦਾ ਨਾ, ਸਾਰਿਆਂ ਦੇ ਘਰ ਦੀ ਕਬੀਲਦਾਰੀ ਇੱਕੋ ਜਿਹੀ ਹੁੰਦੀ ਹੈ ਬੇਬੇ, ਤੈਨੂੰ ਪਤਾ ਤਾਂ ਹੈਗਾ ਹਨਾ। ਤੇ ਤੂੰ ਤਾਂ ਗਲਤ ਕਰਤਾ, ਹੁਣ ਕਿ ਪਊ ਕਲੇਸ਼। ਕਿਉਂ ਪਰਮਜੀਤ ਦੇ ਪੇਕਿਆਂ ਨੇ ਜਦੋਂ ਉਹਦਾ ਆਪਾਂ ਨੂੰ 1.5 ਲੱਖ ਰੁਪਏ ਦੀ ਮੱਝ ਦੇਤੀ, ਮੂਹਰੇ ਹਕਾਤੀ, ਮੈਂ ਇੱਕ ਵਾਰੀ ਫੋਨ ਕੀਤਾ ਸੀ ਉਹਨਾਂ ਨੂੰ, ਜੇ ਆਪਾਂ ਨਹੀਂ ਹਕਾਉਂਦੇ ਉਹ ਗੁੱਸੇ ਹੋਣਗੇ, ਆਖਣਗੇ ਅਸੀਂ ਤਾਂ ਸਾਨੂੰ 1.5 ਲੱਖ ਦੇਤੀ, ਆਪਾਂ ਵੇਚ ਵੀ ਦਿੱਤੀ, ਵਾਪਸ ਵੀ ਨਹੀਂ ਕੀਤੀ ਉਹ।
ਪੈ ਗਿਆ। ਹੂੰ ਹੂੰ ਹੂੰ। ਹੁਣ ਮੈਂ ਵੀ ਹਾਂ ਇਸ ਕਲਪਨਾ 'ਚ ਮੇਰਾ ਜੀ ਹੋਇਆ ਪਿਆ ਵੀ ਨਾ ਤਾਂ ਉੱਧਰੋਂ ਟੁੱਟਦੀ ਆ ਨਾ ਉੱਧਰੋਂ ਟੁੱਟਦੀ ਆ, ਵਿਚਾਲੇ ਫਸੀ ਖੜੀ ਆ।
ਮਗਰ ਉਹਨੇ ਮੈਨੂੰ ਐਂ ਕਹਿਤਾ ਸੀਗਾ ਗੁਰਥੇ ਨੇ, ਕਹਿੰਦੇ ਭਾਈ ਚੱਲ ਸਾਨੂੰ ਇਹ ਦੇਤੀ ਮੱਝ ਪੁੰਨਨ ਮੇਰੇ ਤੋਂ ਪਰਮਜੀਤ ਨੂੰ ਦੇਤੀ, ਚੱਲ 1.5 ਲੱਖ ਰੁਪਏ ਤੁਸੀਂ ਵਰਤ ਲਓ।
ਹੂੰ, ਨਾ ਦੇ ਤੇ। ਹਾਂ ਹਾਂ।
ਉਹ ਤਾਂ ਇੱਥੋਂ ਤੱਕ ਸੋਚੀ ਨੇ, ਤੇ ਤੁਸੀਂ ਮਨਪ੍ਰੀਤ ਨੂੰ ਕਹਿਤਾ।
ਵੀ ਕੀ ਕਰਾਂ ਪੁੱਤ, ਧੀ ਸੀ ਮੈਥੋਂ ਕਿਹਾ ਗਿਆ ਵੀ ਲੈ ਜਾ ਕੇ।
ਵੀ ਐਂ ਨਹੀਂ ਕੰਮ ਚੱਲਦਾ ਹੁੰਦਾ ਜਿਵੇਂ ਤੂੰ ਕਹਿਤਾ, ਪਹਿਲਾਂ ਪੁੱਛਣਾ ਸੀ ਤੂੰ, ਸਾਡੀ ਰਾਏ ਲੈਣੀ ਸੀਗੀ। ਅਸੀਂ ਜੇ ਕੋਈ ਕੰਮ ਕਰਦੇ ਤੇਰੀ ਰਾਏ ਲੈ ਕੇ ਚੱਲਦੇ ਆ।
ਕਰਦੇ ਹੋ ਕਰਦੇ ਹੋ।
ਹੁਣ ਜੇ ਪਰਮਜੀਤ ਨੂੰ ਪਤਾ ਲੱਗ ਗਿਆ ਤੇ ਪਰਮਜੀਤ ਪਤਾ ਨਹੀਂ ਕਿੱਥੋਂ ਤੱਕ ਪਹੁੰਚੂਗੀ।
ਪਹੁੰਚੂਗੀ ਪਹੁੰਚੂਗੀ।
ਤਾਂ ਤੂੰ ਗਲਤ ਕੀਤਾ ਨਾ ਕੰਮ, ਜਾਂ ਮੈਨੂੰ ਪੁੱਛ ਲੈਂਦੀ, ਮੈਂ ਪਰਮਜੀਤ ਨੂੰ ਪੁੱਛ ਲੈਂਦਾ, ਪੁੱਛ ਕੇ ਤੈਨੂੰ ਹਾਂ ਨਾ ਕਹਿ ਦਿੰਦੀ।
ਹੁਣ ਮੈਂ ਹੈ ਤੂੰ ਕੱਲ ਦਾ ਚੌਲਾਂ ਚ ਉਲਝਿਆ ਪਿਆ, ਤੈਨੂੰ ਤਾਂ ਸਿਰ ਨਹੀਂ ਖੁਰਕਣਾ ਮਿਲਦਾ।
ਫਿਰ ਤੂੰ ਇਹਨੂੰ ਸੱਦਣਾ ਨਹੀਂ ਸੀ ਨਾ ਮਨਪ੍ਰੀਤ ਨੂੰ।
ਹੋਰ ਇਹ ਵੀ ਕੋੜਨ ਉਹਦੀ ਵਿੱਜ ਵਾਂਗੂ ਅੜ ਗਈ ਆ ਕੇ, ਕਹਿੰਦੀ ਮੈਨੂੰ ਮੱਝ ਦੇ ਦੇ ਪਹਿਲਾਂ ਫੋਨ।
ਹੁਣ ਨਾ ਇਹ ਮੁੜੇ,
ਨਾ ਨਾ, ਇਹ ਨਹੀਂ ਮੁੜਦੀ। ਕੇਸ ਕੇਸ ਤਾਂ ਆਪਣੇ ਘਰੇ ਪਊਗਾ, ਪੈ ਗਿਆ ਸਮਝ, ਮੇਰੇ ਕਰਕੇ ਹੀ ਪਊ।
ਇਹਦੇ ਵੀ ਹਿੰਡ ਭੈੜੀ ਆ। ਪਰ ਕਲੇਸ਼ ਤਾਂ ਤੇਰੇ ਕਰਕੇ ਹੀ ਪਊ, ਪਰ ਤੂੰ ਸੋਚ ਸਮਝ ਕੇ ਚੱਲਣਾ ਨਹੀਂ ਸੀ ਨਾ।
ਵੇ ਪੁੱਤ, ਮਾਪਿਆਂ ਤੋਂ ਕਿੱਥੇ ਜਵਾਬ ਦਿੱਤਾ ਜਾਂਦਾ, ਮਾਵਾਂ ਤੋਂ। ਜਿਹੜੀਆਂ ਮਾਵਾਂ ਹੁੰਦੀਆਂ ਨੇ ਉਹ ਮਾਵਾਂ ਹੀ ਹੁੰਦੀਆਂ ਨੇ।
ਬੇਬੇ ਆਏ ਆ, ਮੈਂ ਤੁਹਾਨੂੰ ਦੱਸਦਾ ਬੇਬੇ ਪਤਾ ਕੀ ਆ, ਸਾਰਿਆਂ ਨੂੰ ਇੱਕੋ ਜਿਹਾ ਰੱਖਦਾ ਇਹ, ਉਹਨੂੰ ਮਾੜਾ ਮੋਟਾ ਟਾਲ ਫਾਲ ਕਰ ਦਿੰਦੀ ਮਨਪ੍ਰੀਤ ਭੈਣ ਨੂੰ। ਤੂੰ ਕਹਿੰਦੀ ਕੋਈ ਗੱਲ ਨੀ, ਮੈਂ ਪੁੱਛੂੰਗੀ ਧੀ ਉਹਨਾਂ ਨੂੰ ਤੇ ਤੈਨੂੰ ਮੱਝ ਜ਼ਰੂਰ ਦੇ ਦਾਂਗੇ। ਹੂੰ ਤੇ ਹੁਣ ਹਟਣਾ ਹੈ ਨਹੀਂ ਉਹਨੇ।
ਕੀ ਕਰਾਂ, ਨਹੀਂ ਹਟਦੀ। ਮੈਨੂੰ ਤਾਂ ਕਾਪਣਾ ਹੋਈ ਪਈ ਹੈ ਬਾਹਲੀ ਸਿਰੋਂ ਪਾਰ।
ਹੁਣ ਕਿੱਧਰ ਗਈ ਮਨਪ੍ਰੀਤ?
ਉਧਰ ਝੋਲਾ ਚੱਕਣ ਗਈ ਹੈ ਸਬਜ਼ੀ ਦਾ।
ਅੱਛਾ,
ਹਾਂ।
ਇਹ ਤਾਂ ਤੂੰ ਗਲਤ ਕਰਤਾ ਬੇਬੇ ਇਹ ਤਾਂ।
ਹੋਰ ਗਲਤ ਤਾਂ ਹੋ ਗਿਆ।
ਚੱਲ ਦੇਖਦਾ ਮੈਂ ਵੀ ਫਿਰ ਪਰਮੀਤ ਨੂੰ ਪੁੱਛਦਾ ਕੀ ਕਹਿੰਦੀ ਏ। ਪਰਮੀਤ ਦੱਸਿਆ ਤਾਂ ਨਹੀਂਗਾ?
ਹੋਰ ਨਾ ਵੀ।
ਕਿੱਧਰ ਗਈ ਹੈ ਪਰਮੀਤ?
ਇੱਧਰ ਹੀ ਵਗ ਗਈ ਸੀ, ਮੈਂ ਨੀਰਾ ਚਾਰਾ ਨਾ ਪਾਉਂਦੀ ਹੋਵੇ, ਚਾਹ ਜੀ ਫੜਾ ਕੇ ਆਈ ਸੀ ਖੇਤ।
ਚੱਲ ਆ ਜਾਂਦੇ ਨੂੰ, ਕਰਦੇ ਆਂ ਗੱਲ ਉਹਦੇ ਨਾਲ।
ਬਾਈ ਵੀ ਆਇਆ ਬੈਠਾ।
ਮਨਪ੍ਰੀਤ ਆ ਗਈ।
ਬਾਈ, ਸਤਿ ਸ੍ਰੀ ਅਕਾਲ।
ਹੂੰ, ਸਤਿ ਸ਼੍ਰੀ ਅਕਾਲ ਭੈਣੇ।
ਇੰਨੀ ਸਬਜ਼ੀ ਪਾਤੀ ਝੋਲੇ 'ਚ।
ਬਹਿ ਜਾ।
ਜਾਂਦੀ ਹੋਈ ਆਈ ਥੋੜੀ ਜਿਹੀ।
ਆ ਬੇਬੇ ਨੇ ਮੈਨੂੰ ਹੁਣ ਦੱਸਿਆ ਤੂੰ ਮੱਝ ਲੈਣ ਆਈ ਆ।
ਹਾਂ ਬਈ, ਮੈਂ ਤਾਂ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ ਸੀ ਬੇਬੇ ਨਾਲ ਮੇਰੀ।
ਹੂੰ।
ਫਿਰ ਅੱਜ ਮੈਂ ਇੱਥੇ ਕਿਸੇ ਕੁੜੀ ਨਾਲ ਮਾਨਸਾ ਆਈ ਸੀ, ਫਿਰ ਮੈਂ ਇੱਧਰ ਗਾਹਾਂ ਹੀ ਹੋ ਗਈ, ਮੈਂ ਕਿਹਾ ਚੱਲ ਅੱਜ ਹੀ ਲੈ ਆਉਂਗੀ।
ਗੱਲਾਂ ਐ ਭੈਣੇ, ਮੱਝ ਤਾਂ ਤੈਨੂੰ ਕੋਈ ਜਵਾਬ ਨਹੀਂ ਸੀਗਾ। ਗੱਲ ਕਰਾਂ ਨਾ, ਮੇਰੇ ਜਿਹੜੇ ਸਹੁਰੇ ਆ ਉਹਨਾਂ ਦਾ ਵੀ ਫੋਨ ਫਾਨ ਆਏ, ਬੇਬੇ ਦੱਸਦੀ ਵੀ ਮੈਨੂੰ ਪਰਮੀਤ ਨੇ ਦੱਸਿਆ ਹੈਗਾ।
ਅੱਛਾ।
ਤੇ ਪਰਮੀਤ ਕੋਲੇ ਬੇਬੇ ਨੇ ਦੱਸਿਆ ਨਹੀਂ ਗਿਆ ਵੀ ਮਨਪ੍ਰੀਤ ਵੀ ਇਹੀ ਮੱਝ ਲੈਣਾ, ਤੇ ਇਹਦਾ ਰੱਖਿਆ ਲੁਕੋ।
ਹੂੰ।
ਤੇ ਹੁਣ ਜੇ ਪਰਮੀਤ ਨੂੰ ਪਤਾ ਲੱਗ ਗਿਆ ਤੇ ਕਲੇਸ਼ ਛਿੜੂ, ਆਖੂਗੀ ਮੇਰੇ ਸਹੁਰੇ ਨੂੰ ਦਿੱਤੀ ਨਹੀਂ ਗੀ, ਆ ਮੇਰੇ ਪੇਕਿਆਂ ਨੂੰ ਨਹੀਂ ਦਿੱਤੀ, ਤੇ ਵੀ ਮਨਪ੍ਰੀਤ ਤੁਸੀਂ ਦੇਤੀ ਤੁਸੀਂ।
ਕਲੇਸ਼ ਤਾਂ ਬਈ ਚੱਲ ਛਿੜੂਗਾ ਹੁਣ ਫਿਰ ਆਏ ਆ, ਫਿਰ ਮੈਂ ਤਾਂ ਦੋ ਤਿੰਨ ਦਿਨ ਪਹਿਲਾਂ ਕਿਹਾ ਸੀ ਨਾ ਬੇਬੇ ਨੂੰ, ਉਹਨੇ ਤਾਂ ਅੱਜ ਮੌਕੇ ਤੇ ਕਿਹਾ ਹੋਊਗਾ।
ਫਿਰ ਬੇਬੇ ਨੇ ਦੱਸਣਾ ਸੀ ਨਾ ਪਰਮੀਤ ਨੂੰ।
ਮੈਂ ਤਾਂ ਉੱਥੇ ਘਰੇ ਵੀ ਕਹਿਤਾ, ਮੈਂ ਕਿਹਾ ਵੀ ਮੈਂ ਆਪਦੀ ਮਾਂ ਤੋਂ ਮੱਝ ਲੈ ਕੇ ਆਉਂਗੀ ਅੱਜ, ਲੈ ਕੇ ਹੀ ਮੁੜੂੰਗੀ ਮੈਂ ਕਿਹਾ ਮੈਂ।
ਨਹੀਂ ਫਿਰ ਪਰਮੀਤ ਨੂੰ ਦੱਸਣਾ ਸੀ ਨਾ ਬੇਬੇ ਨੇ।
ਤਾਂ ਹਾਂ, ਫਿਰ ਉਹਨੂੰ ਦੱਸਣਾ ਸੀ ਤੁਸੀਂ, ਫਿਰ ਉਹ ਜਵਾਬ ਉਹੋ ਜਿਹੇ ਹਿਸਾਬ ਨਾਲ ਜਵਾਬ ਦੇ ਦਿੰਦੀ। ਹੁਣ ਜੇ ਮੈਂ ਜਵਾਬ ਦਿੱਤਾ ਫਿਰ ਮੈਨੂੰ ਕਹਿਣਗੇ ਲੈ ਦੇਤੀ ਮੱਝ, ਖਾਲੀ ਹੱਥ ਮੁੜ ਮੁੜ ਕੇ ਜਾਊਂਗੀ ਫਿਰ ਮੈਂ।
ਖਾਲੀ ਹੱਥ ਦੀ ਗੱਲ ਨਹੀਂ, ਫਿਰ ਉਹ ਵੀ ਹੁਣ ਉਹ ਵੀ ਬਰਾਬਰ ਆਖੋਗੇ, ਉਹ ਉਹਨਾਂ ਦਾ ਫੋਨ ਆਇਆ ਆਖਣਗੇ ਵੀ ਤੂੰ ਭੇਜਤੀ ਤੇਰੀ ਉਹਨਾਂ ਨੇ ਮਨਜੀਤ ਕਹਿੰਦੇ ਮੱਝ, ਉਹ ਵੀ ਫਿਰ ਐਂ ਆਖਣਗੇ।
ਉਹ ਤਾਂ ਹੈ ਹੀ।
ਹੈਂ, ਫਿਰ ਤਾਂ ਅਸੀਂ ਤਾਂ ਦੋਨੇ ਪਾਸੇ ਫਸ ਗਏ। ਜੇ ਤੈਨੂੰ ਨੇ ਤਾਂ ਕਿ
ਫਸ ਤਾਂ ਗਏ ਫਿਰ ਆਏ ਨਾ ਬਈ, ਉਹਨਾਂ ਨੇ ਮੌਕੇ ਤੇ ਫੋਨ ਕਰਤਾ ਹੁਣ ਉਧਰੋਂ ਮੈਂ ਆਈ ਬੈਠੀ ਆ ਹੁਣ।
ਮੌਕੇ ਤੇ ਨਹੀਂ ਭੈਣੇ, ਗੱਲ ਐ ਹੁੰਦੀ ਨਾ, ਸੋਚ ਸਮਝ ਕੇ ਚੱਲੇ ਨਾ। ਬੇਬੇ ਨੇ ਵੀ ਮੂਰਖਤਾ ਕੀਤੀ, ਮੈਂ ਸਾਨੂੰ ਪੁੱਛ ਲੈਂਦੀ, ਅਸੀਂ ਉਸ ਹਿਸਾਬ ਨਾਲ ਕੋਈ ਉਹਨਾਂ ਨੂੰ ਵੀ ਜਵਾਬ ਦੇ ਦਿੰਦੇ ਜਾਂ ਤੈਨੂੰ ਜਵਾਬ ਦੇ ਦਿੰਦੇ। ਇੱਕ ਪਾਸੇ ਤਾਂ ਹੀ ਰਿਹਾ, ਅਸੀਂ ਤਾਂ ਦੋਨੇ ਪਾਸੜ ਹੋ ਗਏ, ਨਾ ਉਧਰ ਦੇ ਨਾ ਉਧਰ ਦੇ।
ਉਹ ਤਾਂ ਹੈ ਹੀ। ਚੱਲ ਕੋਈ ਨਾ ਬਈ, ਤੁਸੀਂ ਦੇਖ ਲਓ ਫਿਰ, ਮੱਝ ਤਾਂ ਮੈਂ ਹੀ ਲੈ ਕੇ ਜਾਊਂਗੀ। ਮੇਰਾ ਬਾਹਲਾ ਔਖਾ ਗਾ ਦੁੱਧ ਦੁੱਧ
ਚਲ ਮੈਂ ਦੇਖਦਾ ਕੀ ਆਂਦਾ।
ਮੱਝਾਂ ਨੀਆਂ ਖੁੱਲੀਆਂ ਰਹਿੰਦੀਆਂ ਨੇ।
ਹਾਂ ਬਈ, ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਆ?
ਠੀਕ ਹੈ, ਵਧੀਆ।
ਉਹਦੇ ਪਿੰਨ ਜਿਹਾ ਲੈ ਕੇ ਪਾਉਣ ਵਾਲਾ ਪੁੱਤ।
ਹਾਂ, ਉਹ ਫਿਰ ਰੋਜ਼ ਖੁੱਲ ਜਾਂਦੀ ਹੈ, ਹੁਣ ਬੰਨ ਕੇ ਆਈ ਆ ਉਹਨੂੰ।
ਪਿੰਨ ਦਾ ਨਟ ਕਸਿਆ ਜਾਂਦਾ ਥੱਲੇ।
ਮੱਝ ਖੁੱਲ ਗਈ ਸੀ?
ਹਾਂ, ਉਹ ਰੋਜ਼ ਹੀ ਖੁੱਲ ਜਾਂਦੀ ਹੈ, ਪਤਾ ਨਹੀਂ ਕਿਉਂ, ਕਿਵੇਂ ਖੁੱਲਦੀ ਹੈ ਇਹ ਨਹੀਂ ਪਤਾ।
ਮੂੰਹ ਨਾਲ ਮੂੰਹ ਨਾਲ ਖਲਾਉਂਦੀ ਉਹਦੇ ਇੱਕ ਨਟ ਜੇ ਹੁੰਦੇ ਨੇ, ਉਹ ਥੱਲੇ ਕਸਿਆ ਜਾਂਦਾ।
ਹਾਂ, ਮੂੰਹ ਨਾਲ ਖੁਲਾਉਂਦੀ ਹੈ।
ਪਿੰਨ ਹੁੰਦਾ।
ਹਾਂ, ਫਿਰ ਉਹੀ ਲਿਆਉਣਾ ਪਊਗਾ।
ਨਵਾਂ ਲਿਆ ਕੇ ਪਾ ਦੋ।
ਕਹਾਂਗੇ ਅੱਜ, 2-3 ਦਿਨ ਹੋ ਗਏ ਉਹਨੂੰ ਖੁੱਲਦੀ ਨੂੰ।
ਹੋਰ।
ਤੇ ਹੋਰ ਠੀਕ ਹੈ ਮਨਪ੍ਰੀਤ?
ਠੀਕ ਆ, ਵਧੀਆ।
ਪਹਿਲਾਂ ਤਾਂ ਮੈਂ ਖੇਤ ਗਈ ਹੋਈ ਸੀ, ਤੂੰ ਆਈ।
ਹਾਂ, ਪਹਿਲਾਂ ਤੁਸੀਂ।
ਫਿਰ ਬੇਬੇ ਕਹਿੰਦੀ ਉਧਰ ਗਈ ਸੀ ਚਾਚੇ ਕੇ ਬਾਗੀ ਫਿਰ ਤੂੰ ਹੈ। ਅੱਛਾ।
ਚਾਹ ਮੈਂ ਬੱਬੇ ਵੀ ਕਹਿੰਦੇ ਚਾਹ ਲਿਆ ਦਿੰਦੀ, ਬਣੀ ਪਈ ਆ। ਮੈਂ ਕਿਹਾ ਨਾ, ਮੈਂ ਖਾ ਆਈ ਸੀ, ਉਹ ਫੜਾ ਦੇ ਸੀ ਉਹਨਾਂ ਨੂੰ ਬਿਸਕੁਟ ਚਾਹ ਨਾਲ।
ਕੁਛ ਖਾਣ ਨੂੰ ਬਣਾਵਾਂ? ਕੋਈ ਮੈਗੀ ਮੂਗੀ ਕੁਛ ਬਣਾ ਲੈਣੇ ਜੇ ਖਾਣਾ ਕੁਛ।
ਹਜੇ ਤਾਂ ਭੁੱਖ ਹੈ ਨਹੀਂ, ਫਿਰ ਦੇਖਾਂਗੇ।
ਅੱਜ ਤਾਂ ਰਹੇਂਗੀ?
ਤੂੰ ਦਮ ਲੈ ਲੈ।
ਰਹੇਂਗੀ ਅੱਜ?
ਨਾ, ਰਹਿੰਦੀ ਕਿੱਥੇ ਆ, ਜਾਊਂਗੀ ਮੈਂ, ਕਿੱਥੇ ਸਰਦਾ ਗਾ।
ਇੰਨੀ ਕਾਹਲੀ ਨਾ ਮੁੜੇਂਗੀ ਤੂੰ, ਰਹਿ, ਹੁਣ ਤਾਂ ਛੁੱਟੀਆਂ ਨੇ।
ਛੁੱਟੀਆਂ ਫਿਰ ਵੀ ਘਰੇ ਕੰਮ ਨਹੀਂ ਨਾ ਲੋਟ ਆਉਂਦਾ।
ਕੰਮ ਆਪੇ ਹੋ ਜਾਣਗੇ, ਰਹਿ ਪਾ।
ਝੋਨਾ ਲਾਈ ਜਾਂਦੇ ਖੇਤ।
ਹੋਰ ਹੁਣ
ਅੱਜ ਵੀ ਮਸਾਂ ਟਾਈਮ ਕੱਢ ਕੇ ਆਈ, ਉਹ ਭੱਜ ਭੱਜ ਸਾਰਾ ਨਿਬੇੜ ਕੇ ਫੇਰ ਆਈ।
ਹੂੰ।
ਮੈਂ ਕਿਹਾ ਚੱਲ ਉਦੋਂ ਨੂੰ ਦੁਪਹਿਰ
ਲਾਉਣ ਲੱਗ ਗਏ ਤੁਹਾਡੇ ਵੀ ਝੋਨਾ? ਹਾਂ, ਆਪਣੇ ਵੀ ਲੱਗ ਰਹੇ ਨੇ।
ਲੈ ਲਓ ਦਮ ਦਿਨ ਝੱਟ ਫੇਰ ਆਉਂਗਾ।
ਕੋਈ ਨਾ ਬਈ, ਬਸ ਦਮ ਤਾਂ। ਆਈ ਸੀ ਮਨਪ੍ਰੀਤ?
ਮੈਂ ਤਾਂ ਉਹੀ ਆ ਗਈ ਸੀ, ਮੈਂ ਕਿਸੇ ਨਾਲ ਕੁੜੀ ਨਾਲ ਆਈ ਸੀ ਮਾਨਸਾ।
ਅੱਛਾ।
ਮੈਂ ਦੱਸਦੀ ਆ ਪੁੱਤ, ਇਹ ਤਾਂ ਮੈਂਸ ਲੈਣ ਆਈ ਹੈ।
ਕਿਉਂ, ਮੈਂਸ ਕਿਵੇਂ?
ਤੇ ਮੈਂਸ ਦੇ ਸਕਦੀ ਆ ਮੈਂ ਮਾਂ।
ਬੇਬੇ, ਮੇਰੇ ਪੇਕੇ ਲਿਜਾਣਗੇ ਮੈਂਸ, ਮੈਂ ਤੈਨੂੰ ਦੱਸਿਆ ਤਾਂ ਹੈਗਾ।
ਤੂੰ ਮੈਨੂੰ ਬਾਅਦ ਚ ਦੱਸਿਆ, ਇਹਦਾ ਫੋਨ ਮੇਰੇ ਕੋਲ ਪਹਿਲਾਂ ਆਇਆ ਵੀ ਮੰਮੀ ਮੈਨੂੰ ਮੈਂਸ ਦੇ ਦੇ, ਮੈਂ ਕਿਹਾ ਲੈ ਗਈ ਪੁੱਤ।
ਮੈਂਸ ਮੂਸ ਦੀ ਕੋਈ ਗੱਲ ਨਹੀਂ, ਠੀਕ ਆ? ਤੁਸੀਂ ਮੱਝ ਮੇਰੇ ਪੇਕਿਆਂ ਦੀ ਵੇਚ ਕੇ ਘਰੇ ਪੈਸੇ ਚਲਾ ਲਏ ਤੇ ਹੁਣ 2 ਮਹੀਨੇ ਦੁੱਧ ਪੀਣ ਨੂੰ ਮੰਗਦੇ ਆ ਉਹ।
ਫਿਰ ਕੋਈ ਨਹੀਂ ਪੁੱਤ, ਕੀ ਹੁੰਦਾ ਹੈਗਾ, ਬਸ ਦੇ ਘਰਾਂ ਚ ਆ ਹੀ ਜਾਂਦੀਆਂ ਧੀਆਂ ਭੈਣਾਂ, ਫਿਰ ਦੇ
ਫਿਰ ਇਹ ਕੀ ਸਰੀਕਾ ਹੋ ਗਿਆ ਮੇਰੇ ਪੇਕਿਆਂ ਦਾ ਕੋਈ ਤੁਹਾਨੂੰ?
ਤੇਰੇ ਪੇਕਿਆਂ ਤੇ ਬੇਟਾ ਮਗਰੋਂ ਆਇਆ ਫੋਨ।
ਮਗਰੋਂ ਪਹਿਲਾਂ ਤਾਂ ਮੈਨੂੰ ਕੋਈ ਪਤਾ ਨਹੀਂ ਬੇਬੇ, ਮੱਝ ਤਾਂ ਮੇਰੇ ਪੇਕਿਆਂ ਨੂੰ ਦੇਣੀ ਹੈ।
ਫਿਰ ਮੈਂ ਤਾਂ ਭਾਈ ਹਾਂ ਕਰ ਲਈ, ਮੈਂ ਤਾਂ ਆਪਣੀ ਧੀ ਨੂੰ ਦੇਣੀ ਹੈ।
ਐ ਕਿਵੇਂ ਦੇਣੀ ਹੈ ਧੀ ਨੂੰ?
ਹਾਂ, ਧੀ ਨੂੰ।
ਮੇਰੇ ਪੇਕਿਆਂ ਦੀ ਮੱਝ ਤਾਂ ਤੁਸੀਂ ਵੇਚ ਕੇ ਪੈਸੇ ਵਰਤ ਗਏ ਮੌਜ ਨਾਲ।
ਮੈਂ ਤਾਂ ਫਿਰ ਆਪਣੀ ਧੀ ਨੂੰ ਦੇਊਂਗੀ।
ਐ ਕਿਵੇਂ ਦੇਵੋਗੇ?
ਮੈਂ ਦੇਊਂਗੀ।
ਮੇਰੇ ਪੇਕਿਆਂ ਨੂੰ ਦੇਊਂਗੀ।
ਹਾਂ, ਮੈਂ ਦੇਊਂਗੀ।
ਐ ਨਹੀਂ ਮੈਂ ਐ ਮਿਲ ਜੂ ਮੈਂਸ।
ਮੈਂ ਦੇਊਂਗੀ। ਹਾਂ। ਉਹ ਤਾਂ ਕੁਛ ਹੋਰ ਵੀ ਆਖੂਗੀ। ਆ ਜਾ ਮੈਂ ਸਾਂ ਮਤਾ ਜੀ।
ਉਹ ਤਾਂ ਹੈਗਾ।
ਮੇਰਾ ਕੀ ਕੁਛ ਕਰਕੇ
ਫਿਰ ਉਹਨਾਂ ਦਾ ਮੌਕੇ ਤੇ ਫੋਨ ਆਇਆ ਬੇਬੇ, ਹੁਣ ਮੈਂ ਤਾਂ ਤੇਰੇ ਨਾਲ 2-3 ਦਿਨ ਪਹਿਲਾਂ ਗੱਲ ਕਰੀ ਸੀ।
ਫਿਰ ਭਾਈ ਜਦੋਂ ਮੈਂ ਹਾਂ ਕਰ ਲਈ, ਪਿੱਛੇ ਤੂੰ ਦੱਸਿਆ ਹੀ। ਫੇਰ ਕੀ ਕਹਿੰਦੇ ਹੁੰਦੇ ਨੇ, ਆ ਜਾ ਤੈਨੂੰ ਮੈਂ ਹਕਾਵਾਂ ਨਾ ਦਿਖਾਵਾਂ। ਇਹ ਤਾਂ ਕੁਛ ਹੋਰ ਵੀ ਕਹੂਗੀ।
ਆਪਣੀ ਸਬਜ਼ੀ ਆ ਵਧੀਆ ਚੱਲ ਪਈ ਹਨਾ।
ਹੋਰ ਵਧੀਆ ਤਾਂ ਚੱਲ ਪਈ, ਤਾਂ ਤਾਂ ਕੁਛ ਹੋਰ ਵੀ ਕਹੂਗੀ, ਮੈਂ ਦੇ ਨਹੀਂ ਲੈ ਆਉਂਦੀ ਆ ਖਾਣ ਜੋਗੀ।
ਬਾਬਾ ਉਤਰਿਆਂ ਦੀ ਕਿ ਉਤਰਦੀ ਨਹੀਂ ਲੱਗਦੀ ਨਹੀਂ? ਚਲੋ।
ਹਾਂ।
ਗੌਰ ਰੱਖਿਆ ਕਰੋ, ਇੱਥੇ ਤਾਂ ਜਮਾ ਆਪਣੇ ਬਾਹਰ-ਬਾਹਰ ਆ ਜਾਂਦੇ, ਤੋੜ ਕੇ ਲੈ ਜਾਂਦੇ ਹੋਣਗੇ।
ਆ ਬੂਰੀ ਲਿਜਾਣੀ ਆ ਕਿ ਕਾਲੀ, ਪਹਿਲਾਂ ਤਾਂ ਦੱਸ।
ਪੱਤੇ ਦੋ
ਬਸ ਆਹੀ ਦੇ ਦੇ ਜਿਹੜਾ ਦੁੱਧ ਵਧੀਆ ਜਿਹਾ ਦੇਵੇ।
ਆ ਲੈ ਜਾ ਧੀਏ, ਤੇ ਉੱਡ ਜਾ, ਲੈ ਜਾ ਬਸ, ਤੇ ਫੀਟਰ ਤੇ ਚੜਾ ਲਾ।
ਤੇ ਤੂੰ ਫੋਨ ਕਰਤਾ ਸੀ ਉਹਨਾਂ ਨੂੰ?
ਹਾਂ, ਉਹ ਕਰਤਾ ਫੋਨ ਮੈਂ, ਫੀਟਰ ਆਉਂਦਾ ਹੈਗਾ ਤੇ ਚੜਾ ਕੇ ਲੈ ਜਾ।
ਚੜਾ ਦੇ ਫਿਰ, ਉਹ ਤਾਂ ਪਈ ਆ ਹੁਣ ਉਦੋਂ ਨੂੰ ਤਾਂ ਵਗ ਜਾਂਗੇ ਅਸੀਂ।
ਬਸ ਫਿਰ ਹਾਂ। ਹਾਂ, ਲੈ ਜਾ ਬਸ।
ਉੱਠ ਕੇ ਟੱਪੀ ਜਾਊਗੀ, ਟੱਪਦੇ ਟੱਪੀ ਜਾਂਦੇ, ਉਹ ਤਾਂ ਹੁਣ ਵੀ ਵਾਧੂ ਟੱਪੀ ਜਾਂਦੀ ਸੀਗੀ।
ਹਾਂ ਹਾਂ ਹਾਂ, ਲੈ ਜਾ ਲੈ ਜਾ ਬਸ, ਉੱਡ ਜਾ।
ਲੈ ਫਿਰ ਮੈਂ ਇੱਥੇ ਆਪਣਾ ਮੰਜਾ ਵੀ ਚੱਕਤਾ ਅੱਜ ਇੱਥੋਂ।
ਲੈ ਲਾ ਲਈ ਜ਼ੋਰ, ਮੈਂ ਤਾਂ ਉਹ ਚੜਾਤੀ। ਬਾਹਲੀ ਲੰਬਰਦਾਰ ਨੀ ਕਹਾਉਂਦੀ ਹੈਗੀ, ਮੈਂ ਦਿੰਦੀ ਨੀ, ਮੈਂ ਦਿੰਦੀ ਨੀ, ਤੇ ਉਹ ਚੜਾਤੀ ਮੈਂ ਤਾਂ। ਮੈਂ ਫਿਰਦੀ ਆ ਭੌਂਕਦੀ, ਊਂ ਹੀ ਬੋਲੀ ਜਾਊਗੀ। ਐ ਨੀ ਕਿਹਾ ਵੀ ਬੀਬੀ ਚੁੱਪ, ਫੇਰ ਕੀ ਹੋ ਗਿਆ ਜੇ ਦੇਤੀ, ਦੇ ਦੇ, ਉਹ ਵੀ ਧੀ ਐ ਇਸ ਘਰ ਦੀ। ਬਾਹਲੀ ਚੌਧਰ ਕਰਦੀ ਹੈ ਮੇਰੇ ਤੇ। ਵਾਹਿਗੁਰੂ।
ਲੈ ਮੱਝ ਜੀ ਤਾਂ ਦੀਂਹਦੀ ਨਹੀਂ ਆਪਣੀ। ਬੇਬੇ ਨੂੰ ਪੁੱਛਦੇ ਹਾਂ, ਕਿਤੇ ਮਨਪ੍ਰੀਤ ਨੂੰ ਨਾ ਦੇਤੀ ਹੋਵੇ। ਕਿਵੇਂ ਬੇਬੇ?
ਠੀਕ ਆ ਪੁੱਤ।
ਤੇ ਉਧਰ ਕੈਂਟਰ ਜਾ ਜਾਂਦਾ ਸੀ, ਮੱਝ ਤੇ ਲੱਗੀ ਮੈਨੂੰ ਆਪਣੀ ਮੱਝ, ਉਹ ਬਹਿਣੀ ਵਾਲੇ ਦੇ ਰਾਹ ਤੇ ਦੇਖਿਆ ਮੈਂ।
ਫਿਰ ਮੈਂ ਦੇਤੀ, ਮੈਂ ਲੈ ਗਈ ਮਨਪ੍ਰੀਤ।
ਐਂ ਕਿਵੇਂ ਦੇਤੀ ਬੇਬੇ ਤੂੰ?
ਲੈ ਮੈਂ ਮਾਂ ਖੁਦ, ਮਾਂ ਮੈਂ ਖੁਦ।
ਲੈ ਪਰਮੀਤ ਕਿੱਥੇ ਆ?
ਇੱਥੇ ਕਿਤੇ ਪਈ ਹੋਊਗੀ।
ਪਰਮੀਤਾ, ਉਹ ਪਰਮੀਤਾ, ਆਹ ਦੇਖ ਲਓ, ਉਹ ਹਕਾਤੀ ਮਨਪ੍ਰੀਤ ਨੂੰ ਮੱਝ ਤਾਂ ਲੈ ਗਈ ਮਨਪ੍ਰੀਤ। ਉਹ ਤੇ ਟੱਕਰੇ ਮੈਨੂੰ ਬਹਿਣੀ ਵਾਲੇ ਦੇ ਰਾਹ ਤੇ, ਮੈਂ ਕੈਂਟਰ ਦੇ ਵਿੱਚ ਆਪ ਤਾਂ ਬੱਸ ਚੜ ਗਈ ਮੈਨੂੰ ਲੱਗਦਾ। ਤੇ ਮੈਂ ਜਦੋਂ ਮੱਝ ਦੇਖੀ ਤਾਂ ਆਪਾਂ ਮੱਝ ਮੈਂ ਬਾੜੇ 'ਚ ਦੇਖਿਆ, ਮੱਝ ਹੈ ਨਹੀਂ ਉੱਥੇ।
ਬੇਬੇ, ਇਹ ਕੀ ਕਰਿਆ ਤੈਂ?
ਬਈ ਮੈਂ ਮਾਂ ਆਂਗੀ, ਦੇ ਸਕਦੀ।
ਬੇਬੇ, ਐ ਥੋੜੀ ਵੀ ਚੋਰੀਆਂ ਮੱਝਾਂ ਹਕਾ ਦੇਂਗੀ ਤੂੰ?
ਹਾਂ, ਤੂੰ ਫਿਰ ਤੂੰ ਤਾਂ ਮੰਨਦੀ ਨਹੀਂ, ਤੂੰ ਤਾਂ ਬੜਬੜ ਕਿਹੜਾ ਅੱਜ ਹੁੰਦੀ ਕੁੜੀ ਆਈ ਆਉਂਦੀ ਲੱਗੀ ਪਈ ਐ।
ਤੇ ਤੈਨੂੰ ਕਿਹੜਾ ਪਤਾ ਨਹੀਂ ਬੇਬੇ, ਮੇਰੇ ਪੇਕਿਆਂ ਨੂੰ ਮੱਝ ਦੇਣੀ ਜ਼ਰੂਰੀ ਹੈਗੀ।
ਫਿਰ ਕੋਈ ਨਹੀਂ, ਕੀ ਗੱਲ ਐ ਇਹ?
ਗੱਲ ਕਿਉਂ ਨਹੀਂ? ਅਗਲੇ ਨੇ ਵੀ ਮੱਝ ਦਿੱਤੀ ਸੀ ਮੈਨੂੰ।
ਫਿਰ ਮੈਂ ਤਾਂ ਹਕਾਤੀ ਭਾਈ।
ਆਪਾਂ ਤੁਸੀਂ ਤਾਂ ਪੈਸੇ ਵੀ ਵੇਚ ਕੇ ਘਰੇ ਖਾ ਗਏ।
ਮੈਂ ਤਾਂ ਨਹੀਂ ਖਾਦੇ।
ਤੁਸੀਂ ਖਾਦੇ ਮੇਰੀ ਮੱਝ
ਹਾਂ,
ਕਬੀਲਦਾਰੀ 'ਚ ਹੀ ਲੱਗਿਆ ਬੇਬੇ ਆਪਣੇ।
ਦੇ ਪੈਸੇ, ਕਬੀਲਦਾਰੀ 'ਚ ਹੀ ਲੱਗੇ ਹੈਗੇ।
ਫਿਰ ਭਾਈ ਮੈਂ ਤਾਂ ਹਾਂ ਕਰੀ ਸੀ, ਮੇਰੀ ਧੀ ਸੀ, ਮੈਂ ਹਕਾਤੀ।
ਜੇ 2 ਮਹੀਨੇ ਦੁੱਧ ਪੀਣ ਨੂੰ ਲੈ ਜਾਂਦੀ, ਕੀ ਫਾ ਪੈ ਜਾਂਦਾ ਤੁਹਾਨੂੰ ਮੇਰੇ ਪੇਕੇ?
ਤੇ ਫਿਰ ਉਹਨਾਂ ਨੂੰ ਹੁਣ ਦੱਸ ਅਸੀਂ ਕੀ ਜਵਾਬ ਦੇਈਏ?
ਹੁਣ ਕੁੜੀ ਨੂੰ ਸਦਾ ਵਾਸਤੇ ਦੇਤੀ। ਅੱਛਾ,
ਦੇ ਦੇ ਜਵਾਬ ਵੀ, ਉਹਦੀ ਮਾਂ ਸੀ ਭਾਈ, ਦੇਤੀ ਉਹਨੇ।
ਐ ਕਿਵੇਂ ਦੇਤੀ?
ਹਾਂ
ਐ ਨਹੀਂ ਬੇਬੇ ਚੱਲਦਾ ਹੈਗਾ ਕੰਮ ਜਿਵੇਂ ਤੁਸੀਂ ਚਲਾਉਣੇ ਹੋਗੇ।
ਹਾਂ, ਐਂ ਚੱਲੂਗਾ ਭਾਈ।
ਮਗਰੋਂ ਦਿੰਨੀ ਆ ਤੂੰ ਚੋਰੀਆਂ ਲਿਜਾ ਲਿਜਾ ਕੇ ਮੱਝਾਂ।
ਹਾਂ, ਐਂ ਮੈਂ ਦੇ ਸਕਦੀ ਹਾਂ, ਮੈਂ ਖੁਦ ਮਾਂ ਆਂਗੀ। ਪੁੱਤ ਕਿੱਥੋਂ, ਧੀਆਂ ਕਿੱਥੋਂ, ਅੱਧ ਦੀ ਮਾਲਕਣੀ ਹੈ ਮੇਰੀ ਧੀ। ਤੂੰ ਤਾਂ ਕੱਲ ਨੂੰ ਹੋਰ ਵੀ ਕੁਛ ਕਹੇਂਗੀ, ਤੇਰੀਆਂ ਚੱਲਣਗੀਆਂ।
ਹੈਗੀ ਅੱਧ ਦੀ ਮਾਲਕਣੀ। ਸਾਰਾ ਕੁਝ ਹੀ ਦੇ ਦੋ ਫਿਰ, ਸਾਰਾ ਕੁਝ ਮਨਪ੍ਰੀਤ ਨੂੰ ਦੇ ਦੋ, ਸਾਨੂੰ ਉੱਥੇ ਝੁੰਬੀ ਪਾ ਕੇ ਦੇ ਦੋ, ਉੱਥੇ ਬਹਿ ਜਾਂਗੇ ਅਸੀਂ।
ਦੇ ਦੂੰਗੀ, ਦੇ ਦੂੰਗੀ, ਦੇ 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 ਪਾ ਲਓ ਝੁੰਬੀ, ਛੱਡ ਦਿਓ ਸਾਰਾ ਕੁਛ।
ਸਾਡੀ ਇੰਨੀ ਵੀ ਨਹੀਂ ਪੂੰਦੀ ਹੈਗੀ ਘਰ
ਬੇਬੇ ਗਲਤ ਕੀਤਾ ਤੂੰ ਕੰਮ,
ਹਾਂ, ਮੇਰੀ ਚੱਲੂ ਬਈ ਮੇਰੀ, ਜਿੰਨਾ ਚਿਰ ਮੈਂ ਜਿਊਂ ਹੀ ਚਲਾ।
'ਚ। ਚੱਲੂਗੀ ਬੇਬੇ, ਮੇਰੇ ਪੇਕਿਆਂ ਨੇ ਜਿਹੜੇ ਮੱਝ ਵੇਚੀ ਹੈ ਨਾ, ਪੈਸੇ ਦਿਓ ਮੈਨੂੰ, ਦਿਓ ਪੈਸੇ ਮਾਂ ਪੁੱਤ।
ਹਾਂ ਹਾਂ, ਮੈਂ ਕਿਹੜਾ ਕੱਲੀ ਨੇ ਖਾਦੇ, ਸਾਰੇ ਖਾਦੇ। ਤੁਸੀਂ ਦਿੰਦੀ ਐ, ਤੂੰ ਵੀ ਧੀ ਸੀ ਉਹਨਾਂ ਦੇ ਘਰ ਦੀ, ਉਹਨਾਂ ਨੇ ਤੈਨੂੰ ਦਿੱਤੇ, ਮੈਂ ਵੀ ਮਾਂ ਸੀ, ਮੈਂ ਵੀ ਦੇ ਚੁੱਕੀ।
ਫਿਰ ਉਹਨਾਂ ਨੇ ਤਾਂ 2 ਮਹੀਨੇ ਲੈਣੇ ਸੀ, ਦੁੱਧ ਪੀਣ ਨੂੰ ਲੈਣੀ ਸੀਗੀ ਮੱਝ, ਉਹਨਾਂ ਨੇ ਕੀ ਸਦਾ ਵਾਸਤੇ ਰੱਖਣੀ ਸੀ?
ਫਿਰ ਭਾਈ ਜਦੋਂ ਮੈਂ ਪਹਿਲਾਂ ਹਾਂ ਕਰ ਲਈ, ਮੈਂ ਦੇਤੀ।
ਪਹਿਲਾਂ ਮਗਰੋਂ ਦਾ ਕੀ ਮਤਲਬ ਹੋਇਆ? ਐਂ ਕਰ ਬੇਬੇ, ਤੂੰ ਵੀ ਜਾ ਮਨਪ੍ਰੀਤ ਦੇ ਮਗਰੀ ਵਗ ਜਾ, ਖੜੀ ਹੋ ਜਾ।
ਵਗ ਜੂੰਗੀ, ਮੇਰੀ ਧੀ ਹੈ, ਜਦੋਂ ਮੈਂ ਲੱਗੀ ਮੈਂ ਵੀ ਵਗ ਜੂ।
ਆਪੇ ਪਕਾ ਉੱਥੇ ਤੇ ਸਾਨੂੰ ਪੁੱਛਦੀ ਨਹੀਂ ਲੈਣਾ ਜਾਂ ਦੇਣਾ ਈ ਤੂੰ।
ਹਾਂ ਹਾਂ,
ਦੇਖੂੰਗੀ ਕਿੰਨੇ ਕੁ ਦਿਨ ਰੱਖੂਗੀ ਮਨਪ੍ਰੀਤ ਬੇਬੇ।
ਹਾਂ।
ਜਿੰਨਾ ਚਿਰ ਰੱਖੂ ਓਨਾ ਚਿਰ ਰਹਿ ਪਊ, ਆ ਜੂ।